ਪੰਜਾਬੀ ਲਾਇਬ੍ਰੇਰੀ ਚੈਨਲ ਤੇ ਤੁਹਾਡਾ ਸਵਾਗਤ ਕੀਤਾ ਜਾਂਦਾ ਹੈ। ਜਿਵੇਂ ਕਿ ਕੱਲ੍ਹ ਦੇ ਭਾਗ ਵਿੱਚ ਅਸੀਂ ਅੱਖਰਾਂ ਦੀ ਵੰਡ ਬਾਰੇ ਪੜ੍ਹਿਆ ਸੀ। ਪੰਜਾਬੀ ਵਰਣਮਾਲਾ ਨੂੰ ਅਸੀਂ ਦੋ ਭਾਗਾਂ ਵਿੱਚ ਵੰਡਦੇ ਹਾਂ, ਸਵਰ ਤੇ ਵਿਅੰਜਨ। ਸਵਰ ਸਾਡੇ ਤਿੰਨ ਹੁੰਦੇ ਹਨ, ਊੜਾ, ਐੜਾ, ਈੜੀ, ਤੇ ਵਿਅੰਜਨ 38। ਸੱਸੇ ਤੋਂ ਲੈ ਕੇ ਲੱਲੇ ਪੈਰ ਤੱਕ ਸਾਰੇ ਅੱਖਰ ਵਿਅੰਜਨ ਅਖਵਾਉਂਦੇ ਹਨ। ਸੋ ਅੱਜ ਅਸੀਂ ਇਸ ਨੂੰ ਪੂਰੇ ਵਿਸਥਾਰ ਨਾਲ ਪੜਾਂਗੇ। ਜਿਵੇਂ ਕਿ ਤੁਸੀਂ ਇੱਥੇ ਦੇਖ ਰਹੇ ਹੋ, ਸਵਰ ਤੋਂ ਭਾਵ ਉਹ ਧੁਨੀਆਂ ਹੁੰਦੀਆਂ ਹਨ ਜਿਨ੍ਹਾਂ ਦੇ ਉਚਾਰਨ ਵੇਲੇ ਮੂੰਹ ਵਿੱਚੋਂ ਸਾਹ ਜਾਂ ਹਵਾ ਬਿਨਾਂ ਕਿਸੇ ਰੋਕ ਟੋਕ ਦੇ ਆਸਾਨੀ ਨਾਲ ਬਾਹਰ ਨਿਕਲ ਜਾਵੇ। ਜਿਵੇਂ ਕਿ ਅਸੀਂ ਉਚਾਰ ਕੇ ਦੇਖਦੇ ਹਾਂ, ਊੜਾ, ਐੜਾ, ਈੜੀ। ਇਹਨਾਂ ਨੂੰ ਉਚਾਰਨ ਵੇਲੇ ਸਾਡੀ ਹਵਾ ਕਿਤੇ ਵੀ ਨਹੀਂ ਰੁਕਦੀਗੀ। ਸੋ ਵਿਅੰਜਨ ਧੁਨੀਆਂ ਉਹ ਹੁੰਦੀਆਂ ਹਨ ਜਿਨ੍ਹਾਂ ਦੇ ਉਚਾਰਨ ਵੇਲੇ ਸਾਹ ਵਿੱਚ ਕੁਝ ਰੁਕਾਵਟ ਪੈਂਦੀ ਹੈ। ਸੱਸੇ ਤੋਂ ਲੱਲੇ ਤੱਕ ਦੇ ਸਾਰੇ ਇਹ ਅੱਖਰ ਵਿਅੰਜਨ ਅਖਵਾਉਂਦੇ ਹਨ। ਇਹਨਾਂ ਨੂੰ ਜਿਵੇਂ ਕਿ ਕੱਕਾ ਉਚਾਰਨ ਵੇਲੇ ਜੀਭ ਦੇ ਪਿਛਲੇ ਹਿੱਸੇ ਵਿੱਚ ਮਤਲਬ ਕਿ ਹਵਾ ਨੂੰ ਰੋਕ ਪੈਂਦੀ ਹੈ। ਤੱਤਾ ਉਚਾਰਨ ਵੇਲੇ ਦੰਦਾਂ ਦੇ ਪਿੱਛੇ ਹਵਾ ਨੂੰ ਰੋਕ ਪੈਂਦੀ ਹੈ। ਪੱਪਾ ਉਚਾਰਨ ਵੇਲੇ ਦੋਵੇਂ ਬੁੱਲ੍ਹ ਜੁੜ ਕੇ ਹਵਾ ਨੂੰ ਰੋਕਦੇ ਹਨ। ਸੋ ਇਹ ਸਨ ਵਿਅੰਜਨ ਤੇ ਸਵਰ। ਕੱਲ੍ਹ ਨੂੰ ਫਿਰ ਅੱਗੇ ਵਿਸਥਾਰ ਸਹਿਤ ਮਿਲਾਂਗੇ। ਧੰਨਵਾਦ।